ਬਾਬਾ ਜੀ ਨੇ ਅੱਗੋਂ ਸਾਨੂੰ ਦਸ ਲੱਖ ਰੁਪਏ ਦਾ ਆਫਰ ਕੀਤਾ ਵੀ ਦਸ ਲੱਖ ਰੁਪਏ ਤੁਹਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ। ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਲਈ ਗੱਲਬਾਤ ਕਰਨ, ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ।
ਜੁੱਤੀ ਵੀ ਫਿਰੀ।
ਬਾਬੇ ਦੀ ਸਰਵਿਸ ਕੀਤੀ ਆ ਟਿਕਾ ਕੇ। ਬਲਾਤਕਾਰ ਹੋਇਆ ਉੱਥੇ ਚਾਰ, ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ।
ਦੋਸਤੋ, ਇੱਕ ਆ ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਇਸ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਵੱਲੋਂ ਇੱਕ ਬਾਬੇ ਦਾ ਪ/ਦਾ/ਫਾ/ਸ਼ ਕੀਤਾ ਗਿਆ ਹੈ ਜੋ ਕੁੜੀਆਂ ਨਾਲ ਬਲਾਤਕਾਰ ਕਰਦਾ ਸੀ। ਦੋਸਤੋ, ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਲੋਕਾਂ ਤੋਂ ਕਿ ਸਾਰੇ ਸਮਾਜ ਸੇਵੀ ਇਦਾਂ ਦੇ ਹੀ ਹੁੰਦੇ ਨੇ ਜੋ ਪਹਿਲਾਂ ਸਮਾਜ ਸੇਵੀ ਬਣਨ ਦਾ ਦਿਖਾਵਾ ਕਰਦੇ ਨੇ ਤੇ ਬਾਅਦ 'ਚ ਕੁੜੀਆਂ ਨਾਲ ਬਲਾਤਕਾਰ ਦੀਆਂ ਘਟਨਾਵਾਂ ਉਹਨਾਂ ਕੋਲੋਂ ਸਾਹਮਣੇ ਆਉਂਦੀਆਂ ਨੇ? ਤੇ ਇਦਾਂ ਦੇ ਹੀ ਮਾਮਲੇ ਕਈ ਹੋਰ ਵੀ ਸਾਹਮਣੇ ਆ ਰਹੇ ਨੇ ਜੋ ਸਮਾਜ ਸੇਵੀ ਬਣ ਕੇ ਕੁੜੀਆਂ ਨਾਲ ਬਲਾਤਕਾਰ ਕਰਦੇ ਨੇ। ਤੇ ਇਦਾਂ ਦਾ ਹੀ ਇੱਕ ਆਹ ਮਾਮਲਾ ਸਾਹਮਣੇ ਆਇਆ। ਆਹ ਦੇਖੋ ਤੁਸੀਂ ਇੱਕ ਵਾਰ ਪੂਰੀ ਵੀਡੀਓ।
ਜਗਰਾਉਂ ਤੋਂ ਰਾਏਕੋਟ ਜਾਂਦਿਆਂ ਨੂੰ ਰਾਹ ਦੇ ਵਿੱਚ ਅਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਡੇਰਾ ਆਉਂਦਾ ਵਾ, ਗੁਰਦੁਆਰਾ ਚਰਨ ਘਾਟ ਸਾਹਿਬ, ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ, ਜਿਹੜਾ ਚੁੰਨੀਆਂ ਜਿਹੀਆਂ ਬੰਨ੍ਹ ਕੇ ਰੱਖਦਾ ਸਿਰ ਤੇ, ਗੁਲਾਬ ਗਲੂ ਦੇ ਫੁੱਲ, ਲੱਛਣ ਜਵਾਵਾ ਕਰਦਾ ਹੁੰਦਾ ਸੀ। ਇੱਕ ਕੰਪਲੇਂਟ ਆਈ ਆ ਸਾਡੇ ਕੋਲੇ, ਬੀਬੀ ਘਰੇ ਆਈ ਸੀ ਵੀ ਮੈਨੂੰ ਦੋ ਸਾਲ ਉਸ ਬਾਬੇ ਨੇ ਨਜਾਇਜ਼। ਬਾਬਾ ਜੀ ਨੇ ਅੱਗੋਂ ਸਾਨੂੰ ਦਸ ਲੱਖ ਰੁਪਏ ਦਾ ਆਫਰ ਕੀਤਾ ਵੀ ਦਸ ਲੱਖ ਰੁਪਏ ਤੁਹਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ। ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ, ਓਕੇ ਆ। ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਲਈ ਗੱਲਬਾਤ ਕਰਨ, ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ।
ਜੁੱਤੀ ਵੀ ਫਿਰੀ।
ਸਮੂਹ ਸੰਪਰਦਾਵਾਂ, ਇੱਥੇ ਬੋਰਡ ਲੱਗਾ ਨਾਨਕਸਰ ਠਾਠ ਦਾ, ਸਮੂਹ ਜਥੇਬੰਦੀਆਂ, ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ, ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ, ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ।
ਜਿਹਨੇ ਮਦਦ ਕੀਤੀ। ਆਹ ਦਿਖਾ ਦਿਓ।
ਬਾਬੇ ਦੀ ਸਰਵਿਸ ਕੀਤੀ ਆ ਟਿਕਾ ਕੇ। ਬਲਾਤਕਾਰ ਹੋਇਆ ਉੱਥੇ ਚਾਰ, ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ।
ਬਾਬਾ ਜੀ, ਇੱਕ ਇਹ ਦੱਸ ਦਿਓ ਵੀ ਕੋਈ
ਬਾਬਾ ਸਾਰਾ ਕੁਝ ਮੰਨਿਆ, ਵੀਡੀਓ ਰਿਕਾਰਡ ਆ।
ਕੋਈ ਸੰਤ ਸੰਪਰਦਾ ਕੋਈ ਸਾਥ ਨਾ ਦੇਵੇ ਬਾਬੇ ਦਾ।
ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ, ਕੁੜੀ ਨੇ ਬਾਬੇ ਨੇ ਕੋਲ ਸਾਹਮਣੇ ਬਹਿ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕੁਆਰੀ ਕੁੜੀ ਨਾਲ ਉਹਨੂੰ।